ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ। ਇਹਦੇ ਵਿੱਚ ਅਸੀਂ ਜੋ ਸਸਪੈਕਟਡ ਬੰਦੇ ਸਾਨੂੰ ਵਾਂਟਡ ਸੀਗੇ, ਉਹ ਅਸੀਂ ਰਾਉਂਡ ਅਪ ਕੀਤੇ ਨੇ। ਕੁਝ ਬੰਦਿਆਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਸੀਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ ਨੇ ਤੇ ਸਾਡਾ ਅਜੇ ਵੀ ਇੱਕ ਵਜੇ ਤੱਕ ਕਾਸੋ ਆਪਰੇਸ਼ਨ ਲਗਾਤਾਰ ਚੱਲੂਗਾ।
ਸਿਖਰ ਦੁਪਹਿਰੇ ਜਿਹੜਾ ਹੈਗਾ ਪੁਲਿਸ ਵੱਲੋਂ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਹੈ, ਸਰ ਕੀ ਮਕਸਦ ਸੀਗਾ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ। ਇਹਦੇ ਵਿੱਚ ਅਸੀਂ ਜੋ ਸਸਪੈਕਟਡ ਬੰਦੇ ਸਾਨੂੰ ਵਾਂਟਡ ਸੀਗੇ, ਉਹ ਅਸੀਂ ਰਾਉਂਡ ਅਪ ਕੀਤੇ ਨੇ। ਕੁਝ ਬੰਦਿਆਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਸੀਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ ਨੇ ਤੇ ਸਾਡਾ ਅਜੇ ਵੀ ਇੱਕ ਵਜੇ ਤੱਕ ਕਾਸੋ ਆਪਰੇਸ਼ਨ ਲਗਾਤਾਰ ਚੱਲੂਗਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਤੁਹਾਡੇ ਵਾਸਤੇ ਚੌਵੀ ਘੰਟੇ ਹਾਜ਼ਰ ਹਾਂ। ਜਿੱਥੇ ਵੀ ਤੁਹਾਨੂੰ ਨਸ਼ੇ ਬਾਰੇ ਥੋੜ੍ਹਾ ਜਿਹਾ ਵੀ ਕਲੂ ਮਿਲਦਾ, ਸਾਨੂੰ ਇਮੀਡੀਏਟਲੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦਾ ਨਾਂ ਤੇ ਨੰਬਰ ਸੀਟ ਰੱਖਾਂਗੇ। ਅਸੀਂ ਪਬਲਿਕ ਵਾਸਤੇ ਚੌਵੀ ਘੰਟੇ ਹਾਜ਼ਰ ਹੈ ਕੰਮ ਵਾਸਤੇ। ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ। ਇਹਦੇ ਵਿੱਚ ਅਸੀਂ ਜੋ ਸਸਪੈਕਟਡ ਬੰਦੇ ਸਾਨੂੰ ਵਾਂਟਡ ਸੀਗੇ, ਉਹ ਅਸੀਂ ਰਾਉਂਡ ਅਪ ਕੀਤੇ ਨੇ। ਕੁਝ ਬੰਦਿਆਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਸੀਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ ਨੇ ਤੇ ਸਾਡਾ ਅਜੇ ਵੀ ਇੱਕ ਵਜੇ ਤੱਕ ਕਾਸੋ ਆਪਰੇਸ਼ਨ ਲਗਾਤਾਰ ਚੱਲੂਗਾ।
ਸਿਖਰ ਦੁਪਹਿਰੇ ਜਿਹੜਾ ਹੈਗਾ ਪੁਲਿਸ ਵੱਲੋਂ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਹੈ, ਸਰ ਕੀ ਮਕਸਦ ਸੀਗਾ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ। ਇਹਦੇ ਵਿੱਚ ਅਸੀਂ ਜੋ ਸਸਪੈਕਟਡ ਬੰਦੇ ਸਾਨੂੰ ਵਾਂਟਡ ਸੀਗੇ, ਉਹ ਅਸੀਂ ਰਾਉਂਡ ਅਪ ਕੀਤੇ ਨੇ। ਕੁਝ ਬੰਦਿਆਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਸੀਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ ਨੇ ਤੇ ਸਾਡਾ ਅਜੇ ਵੀ ਇੱਕ ਵਜੇ ਤੱਕ ਕਾਸੋ ਆਪਰੇਸ਼ਨ ਲਗਾਤਾਰ ਚੱਲੂਗਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਤੁਹਾਡੇ ਵਾਸਤੇ ਚੌਵੀ ਘੰਟੇ ਹਾਜ਼ਰ ਹਾਂ। ਜਿੱਥੇ ਵੀ ਤੁਹਾਨੂੰ ਨਸ਼ੇ ਬਾਰੇ ਥੋੜ੍ਹਾ ਜਿਹਾ ਵੀ ਕਲੂ ਮਿਲਦਾ, ਸਾਨੂੰ ਇਮੀਡੀਏਟਲੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦਾ ਨਾਂ ਤੇ ਨੰਬਰ ਸੀਟ ਰੱਖਾਂਗੇ। ਅਸੀਂ ਪਬਲਿਕ ਵਾਸਤੇ ਚੌਵੀ ਘੰਟੇ ਹਾਜ਼ਰ ਹੈ ਕੰਮ ਵਾਸਤੇ। ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ। ਇਹਦੇ ਵਿੱਚ ਅਸੀਂ ਜੋ ਸਸਪੈਕਟਡ ਬੰਦੇ ਸਾਨੂੰ ਵਾਂਟਡ ਸੀਗੇ, ਉਹ ਅਸੀਂ ਰਾਉਂਡ ਅਪ ਕੀਤੇ ਨੇ। ਕੁਝ ਬੰਦਿਆਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਸੀਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ ਨੇ ਤੇ ਸਾਡਾ ਅਜੇ ਵੀ ਇੱਕ ਵਜੇ ਤੱਕ ਕਾਸੋ ਆਪਰੇਸ਼ਨ ਲਗਾਤਾਰ ਚੱਲੂਗਾ।
ਸਿਖਰ ਦੁਪਹਿਰੇ ਜਿਹੜਾ ਹੈਗਾ ਪੁਲਿਸ ਵੱਲੋਂ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਹੈ, ਸਰ ਕੀ ਮਕਸਦ ਸੀਗਾ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ। ਇਹਦੇ ਵਿੱਚ ਅਸੀਂ ਜੋ ਸਸਪੈਕਟਡ ਬੰਦੇ ਸਾਨੂੰ ਵਾਂਟਡ ਸੀਗੇ, ਉਹ ਅਸੀਂ ਰਾਉਂਡ ਅਪ ਕੀਤੇ ਨੇ। ਕੁਝ ਬੰਦਿਆਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਸੀਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ ਨੇ ਤੇ ਸਾਡਾ ਅਜੇ ਵੀ ਇੱਕ ਵਜੇ ਤੱਕ ਕਾਸੋ ਆਪਰੇਸ਼ਨ ਲਗਾਤਾਰ ਚੱਲੂਗਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਤੁਹਾਡੇ ਵਾਸਤੇ ਚੌਵੀ ਘੰਟੇ ਹਾਜ਼ਰ ਹਾਂ। ਜਿੱਥੇ ਵੀ ਤੁਹਾਨੂੰ ਨਸ਼ੇ ਬਾਰੇ ਥੋੜ੍ਹਾ ਜਿਹਾ ਵੀ ਕਲੂ ਮਿਲਦਾ, ਸਾਨੂੰ ਇਮੀਡੀਏਟਲੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦਾ ਨਾਂ ਤੇ ਨੰਬਰ ਸੀਟ ਰੱਖਾਂਗੇ। ਅਸੀਂ ਪਬਲਿਕ ਵਾਸਤੇ ਚੌਵੀ ਘੰਟੇ ਹਾਜ਼ਰ ਹੈ ਕੰਮ ਵਾਸਤੇ। ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ। ਇਹਦੇ ਵਿੱਚ ਅਸੀਂ ਜੋ ਸਸਪੈਕਟਡ ਬੰਦੇ ਸਾਨੂੰ ਵਾਂਟਡ ਸੀਗੇ, ਉਹ ਅਸੀਂ ਰਾਉਂਡ ਅਪ ਕੀਤੇ ਨੇ। ਕੁਝ ਬੰਦਿਆਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਸੀਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ ਨੇ। ਤੇ ਸਾਡਾ ਅਜੇ ਵੀ ਦੋ ਇੱਕ ਵਜੇ ਤੱਕ ਕਾਸੋ ਆਪਰੇਸ਼ਨ ਲਗਾਤਾਰ ਚੱਲੂਗਾ।
ਸਿਖਰ ਦੁਪਹਿਰੇ ਜਿਹੜਾ ਹੈਗਾ police ਵੱਲੋਂ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਹੈ, ਸਰ ਕੀ ਮਕਸਦ ਸੀਗਾ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ। ਇਹਦੇ ਵਿੱਚ ਅਸੀਂ ਜੋ ਸਸਪੈਕਟਡ ਬੰਦੇ ਸਾਨੂੰ ਵਾਂਟਡ ਸੀਗੇ, ਉਹ ਅਸੀਂ ਰਾਉਂਡ ਅਪ ਕੀਤੇ ਨੇ। ਕੁਝ ਬੰਦਿਆਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਸੀਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ ਨੇ। ਤੇ ਸਾਡਾ ਅਜੇ ਵੀ ਦੋ ਇੱਕ ਵਜੇ ਤੱਕ ਕਾਸੋ ਆਪਰੇਸ਼ਨ ਲਗਾਤਾਰ ਚੱਲੂਗਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਤੁਹਾਡੇ ਵਾਸਤੇ ਚੌਵੀ ਘੰਟੇ ਹਾਜ਼ਰ ਹਾਂ। ਜਿੱਥੇ ਵੀ ਤੁਹਾਨੂੰ ਨਸ਼ੇ ਬਾਰੇ ਥੋੜ੍ਹਾ ਜਿਹਾ ਵੀ ਕਲੂ ਮਿਲਦਾ, ਸਾਨੂੰ ਇਮੀਡੀਏਟਲੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦਾ ਨਾਂ ਤੇ ਨੰਬਰ ਸੀਟ ਰੱਖਾਂਗੇ। ਅਸੀਂ ਪਬਲਿਕ ਵਾਸਤੇ ਚੌਵੀ ਘੰਟੇ ਹਾਜ਼ਰ ਹੈ ਕੰਮ ਵਾਸਤੇ।